ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਜੀ ਸਾਰੇ ਦੱਸੋ ਕਿਵੇਂ ਹੋ, ਠੀਕ ਠਾਕ ਹੋ? ਉਮੀਦ ਹੈ ਸਾਰੇ ਤੁਸੀਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਣੀ ਆਪਣੀ ਜਗ੍ਹਾ ਤੇ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਮਿਕਸ ਕਲੈਕਸ਼ਨ ਦਿਖਾ ਰਹੀ ਹੈਗੀ ਹਾਂ, ਆਪਣੀ ਸਾਰੀ ਕਲੈਕਸ਼ਨ ਥੋੜ੍ਹੀ ਥੋੜ੍ਹੀ ਦਿਖਾ ਰਹੀ ਹਾਂ ਮੈਂ ਤੁਹਾਨੂੰ। ਇਹ ਦੇਖੋ ਵੀ ਇਹ ਫੁੱਲ ਹੈਵੀ ਮਤਲਬ ਕਹਿ ਸਕਦੇ ਹਾਂ ਕਲੈਕਸ਼ਨ ਵੀ ਬ੍ਰਾਂਡਡ ਫੈਬਰਿਕ ਰਹਿਣ ਵਾਲਾ ਲੀਲਨ ਦਾ, ਹੈਵੀ ਸਟੱਫ ਹੈ, ਫੁੱਲ ਹੈਵੀ ਹੈ, ਲੀਲਨ ਦਾ ਹੈਗਾ, ਪਿਓਰ ਦਾ ਇਹ ਫੈਬਰਿਕ ਹੋਏਗਾ। ਨੈਕਸਟ ਜੋ ਵੀ ਕਲੈਕਸ਼ਨ ਹੈ ਸਾਰੀ ਹੀ ਵਧੀਆ ਪਾਰਟੀ ਵੇਅਰ ਦਿਖਾਉਣ ਜਾ ਰਹੀ ਹਾਂ ਮੈਂ ਤੁਹਾਨੂੰ। ਇਹ ਲਿਲਨ ਦਾ ਫੈਬਰਿਕ ਆਲ ਓਵਰ ਸੂਟ ਹੈ ਜੀ, 5 ਮੀਟਰ ਦਾ, ਅਗਰ ਛੋਟਾ ਪੰਨਾ ਹੋਇਆ ਤਾਂ, ਅਗਰ ਵੱਡਾ ਪੰਨਾ ਹੋਇਆ ਤਾਂ 3.5 ਮੀਟਰ ਹੋਏਗਾ। ਛੋਟਾ ਪੰਨੇ ਦਾ ਹੁੰਦਾ ਜੀ 3.5, ਵੱਡੇ ਪੰਨੇ ਦਾ 5 ਮੀਟਰ ਸੂਟ ਹੁੰਦਾ ਹੈਗਾ। ਪ੍ਰਿੰਟ ਤੁਸੀਂ ਦੇਖ ਹੀ ਰਹੇ ਹੈਗੇ ਹੋ ਸਕਰੀਨ ਤੇ, ਸਾਰੇ ਹੀ ਬਹੁਤ ਸੋਹਣੇ ਸਰਦਾਰੀ ਜੇ ਨੇ। ਲਿਲਨ ਪ੍ਰਿੰਟ ਕਾਫੀ ਡਿਮਾਂਡ ਆ ਰਹੀ ਸੀ ਕਸਟਮਰਸ ਦੀ, ਸੋ ਇਸ ਲਈ ਮੈਂ ਤੁਹਾਨੂੰ ਦਿਖਾ ਰਹੀ ਹਾਂ। ਨੈਕਸਟ ਆ ਗਿਆ ਦੇਖੋ ਕਾਟਨ ਤੇ ਐਮਬ੍ਰੋਇਡਰੀ ਵਾਲੇ ਸ਼ਰਟਸ ਆ, ਬਹੁਤ ਹੀ ਪਿਆਰੀ ਐਮਬ੍ਰੋਇਡਰੀ ਕੀਤੀ ਹੋਈ ਆ, Pure cotton ਦਾ ਫੈਬਰਿਕ ਰਹਿਣ ਵਾਲਾ ਹੈਗਾ, ਬਹੁਤ ਹੀ ਸੋਹਣੇ ਕਲਰਸ ਆ, ਬਟ ਜਿਹੜਾ ਬੇਸ ਹੈ ਇਹਨਾਂ ਸਭ ਦਾ ਵਾਈਟ ਰਹਿਣ ਵਾਲਾ ਹੈਗਾ। ਇਹ ਫੈਬਰਿਕ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲਣਗੇ ਜੀ। ਇਹ ਵਰਕ ਤੁਸੀਂ ਦੇਖ ਸਕਦੇ ਹੋ ਵੀ ਜਦੋਂ ਇਹ ਸ਼ਰਟ ਬਣੇਗਾ ਫਰੰਟ ਐਂਡ ਬੈਕ ਦੋਨੋਂ ਸਾਈਡ ਤੋਂ ਫੁੱਲ ਹੈਵੀ ਬਣ ਕੇ ਰੈਡੀ ਹੋਏਗਾ। ਬਹੁਤ ਹੀ ਅੱਛੇ flowers, big and small flowers ਬਣੇ ਹੋਏ ਨੇ ਐਂਡ ਬਰਡ ਬਣਿਆ ਹੋਇਆ ਬੜਾ ਹੀ ਪਿਆਰਾ। ਨੈਕਸਟ ਆਪਣੀ ਇਹ ਵਾਲੀ ਕਲੈਕਸ਼ਨ ਹੈਗੀ ਹੈ ਜੀ, ਸਾਰੀ ਹੀ ਤੁਹਾਨੂੰ ਮੈਂ ਬੁਟੀਕ ਸਟਾਈਲ ਫੈਬਰਿਕ ਦਿਖਾ ਰਹੀ ਹਾਂ। ਅਗਰ ਕੋਈ ਵੀ ਬੁਟੀਕ ਵਾਲੀਆਂ ਭੈਣਾਂ ਵੀ ਲੈਣੀਆਂ ਚਾਹੁੰਦੀਆਂ ਨੇ, ਲੈ ਸਕਦੀਆਂ ਹੈਗੀਆਂ ਨੇ। ਤੁਸੀਂ ਦੇਖੋ ਸ਼ਰਟ ਹੈਗਾ, ਵਰਕ ਕੀਤਾ ਹੋਇਆ ਫੁੱਲ, ਮਤਲਬ ਪੂਰੇ ਹੀ ਸ਼ਰਟ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ। ਜਿਹੜੀ ਬਾਟਮ ਹੈ ਉਹ ਵੀ ਬੁਟੀਕ ਸਟਾਈਲ ਉਸ ਤੇ ਵਰਕ ਕੀਤਾ ਹੋਇਆ ਹੈਗਾ, ਬੜਾ ਹੀ ਪਿਆਰਾ। ਦੇਖ ਸਕਦੇ ਹੋ ਕਲੋਜ਼ਅਪ ਤੋਂ ਵੀ ਸਾਰਾ ਥ੍ਰੈਡ ਬਰੀਕੀ ਨਾਲ ਸਿੰਗਲ ਟਾਂਕੇ ਦਾ ਵਰਕ ਹੋਇਆ ਹੋਇਆ ਹੈਗਾ, ਬਹੁਤ ਹੀ ਪਿਆਰਾ ਜਿਹਾ। ਤਾਂ ਇਹ ਸਾਰੇ ਬੁਟੀਕ ਸਟਾਈਲ ਇਹ ਫੈਬਰਿਕ ਰਹਿਣ ਵਾਲੇ ਨੇ। ਤੁਸੀਂ ਇਹਨਾਂ ਨੂੰ ਕਸਟਮਾਈਜ਼ ਕਰ ਸਕਦੇ ਹੋ, ਡਿਜ਼ਾਈਨ ਕਰ ਸਕਦੇ ਹੋ, ਤਾਂ ਇਹਨਾਂ ਤੋਂ ਕੋਈ ਡਰੈਸ ਬਣਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ, ਕਿਸੇ ਵੀ ਤਰ੍ਹਾਂ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਡਿਜ਼ਾਈਨ ਕਰ ਸਕਦੇ ਹੈਗੇ ਹੋ। ਜਿਵੇਂ ਕਲਰਸ ਹੈਗੇ ਆ, ਉਸ ਕਲਰ ਦੀ ਬੇਸ ਨੂੰ ਤੁਸੀਂ ਚੁੱਕ ਕੇ ਲੇਸਿਸ ਲਗਾ ਕੇ ਇਹਨਾਂ ਨੂੰ ਵਧੀਆ ਡਿਜ਼ਾਈਨ ਕਰਵਾ ਸਕਦੇ ਹੋ। ਬਾਕੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ ਵੀ ਅਵੇਲੇਬਲ ਹੈ ਆਪਣੇ ਕੋਲ, ਸਟਿਚਿੰਗ ਵੀ ਕਰਵਾ ਸਕਦੇ ਹੈਗੇ ਹੋ। ਬਾਕੀ ਕਿਸੇ ਵੀ ਸਟਾਈਲ ਦਾ ਸੂਟ ਰੈਡੀ ਕਰਵਾਉਣਾ ਹੋਵੇ, hand work, machine work, painting, screen painting, ਤਾਂ ਕਿਸੇ ਵੀ ਤਰ੍ਹਾਂ ਦਾ ਵਰਕ ਆਪਣੇ ਕੋਲ ਕਰਵਾ ਸਕਦੇ ਹੈਗੇ ਹੋ। ਥਰੈਡ ਵਰਕ, ਪਫ ਵਰਕ, ਹਰ ਤਰ੍ਹਾਂ ਦਾ ਸ਼ੈਡੋ ਵਰਕ, ਕਿਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੋ ਕਰਵਾ ਸਕਦੇ ਹੈਗੇ ਹੋ।
ਇਹ ਚਿਕਨ ਦੀ ਬਾਟਮਸ ਦੇ ਨਾਲ ਦੇਖੋ ਸ਼ਰਟ ਹੈਗਾ ਫੁੱਲ ਹੈਵੀ ਵਰਕ ਵਾਲੇ, ਬੜੇ ਹੀ ਪਿਆਰੇ ਕਲਰ ਨੇ, ਬਹੁਤ ਹੀ ਸਟਾਈਲਿਸ਼ ਜੇ ਮਤਲਬ ਫੈਬਰਿਕ ਦਿਖਾ ਰਹੀ ਹਾਂ ਮੈਂ ਤੁਹਾਨੂੰ। ਇਹ ਸਾਰੇ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਰਹਿਣ ਵਾਲੇ ਹੈਗੇ। ਜਿੰਨੀ ਤੁਹਾਨੂੰ ਰਿਕੁਆਇਰਮੈਂਟ ਆ, ਜਿੰਨਾ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਬਟ 2.5 ਮੀਟਰ ਤੋਂ ਘੱਟ ਤਾਂ ਕੋਈ ਵੀ ਕਟਿੰਗ ਨਹੀਂ ਮਿਲੂਗੀ। ਨੈਕਸਟ ਤੁਹਾਨੂੰ ਮੈਂ ਕਰੇਪ ਦੇ ਫੈਬਰਿਕ ਵੀ ਦਿਖਾਵਾਂਗੀ। ਨੈਕਸਟ ਇਹ ਹੈਗੇ ਮਲ ਚੰਦੇਰੀ ਦੇ, ਠੀਕ ਹੈ ਜੀ। ਇਹ ਕੋਟਨ ਚੰਦੇਰੀ ਹੈ, ਮਤਲਬ ਚੰਦੇਰੀ ਫੈਬਰਿਕ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਸਰਦੀਆਂ ਵਾਲਾ, ਬਟ ਨਹੀਂ, ਇਸ ਵਾਰ ਇਹ ਕੋਟਨ ਚੰਦੇਰੀ ਆਈ ਹੋਈ ਆ। ਲਾਈਨਿੰਗ ਤਾਂ ਲੱਗੇਗੀ, ਬਟ ਇਹ ਬਹੁਤ ਸੌਫਟ ਫੈਬਰਿਕ ਰਹਿਣ ਵਾਲਾ ਹੈਗਾ। ਪ੍ਰਿੰਟ ਬੜੇ ਪਿਆਰੇ ਨੇ। ਜਿਹੜੇ ਪ੍ਰਿੰਟ ਇਸ ਬੇਸ 'ਚ ਆਉਂਦੇ ਉਹ ਕਿਸੇ ਹੋਰ ਬੇਸ 'ਚ ਨਹੀਂ ਆਉਂਦੇਗੇ। ਚੰਦੇਰੀ ਦੇ ਵਿੱਚ ਇਹ ਜਿਹੜਾ ਬੇਸ ਹੈ ਇਸ ਦਾ, ਤੇ ਪ੍ਰਿੰਟ ਦੇਖੋ ਕਿੰਨੇ ਪਿਆਰੇ ਨੇ। ਡਾਰਕ ਸ਼ੇਡਸ ਵੀ ਆ, ਲਾਈਟ ਵੀ ਹੈਗੇ ਆ, ਐਂਡ ਟਾਈ ਐਂਡ ਡਾਈ ਦੇ ਵਿੱਚ ਵੀ ਰਹਿਣ ਵਾਲੀ ਕਲੈਕਸ਼ਨ ਹੈ। ਕਲਰ ਬੜੇ ਅੱਛੇ ਨੇ ਇਸ ਵਿੱਚ ਸਾਰੇ। ਇਹ ਆਲ ਓਵਰ ਸੂਟ ਆਊਗਾ ਜੀ। ਆ ਦੇਖੋ, ਬਹੁਤ ਸੋਹਣਾ ਹੈਗਾ, ਨਾ ਲਾਈਟ ਨਾ ਡਾਰਕ ਸ਼ੇਡ। ਤੁਸੀਂ ਇਹਨਾਂ ਤੇ ਵਧੀਆ ਲੇਸਿੰਗ ਲਗਾ ਕੇ, ਪੈਚਿੰਗ ਕਰਵਾ ਕੇ, ਪੈਚ ਵਰਕ ਕਰਵਾ ਸਕਦੇ ਹੈਗੇ। ਨੈਕਸਟ ਦੇਖੋ, ਔਰਗੈਂਜ਼ਾ ਦਾ ਕਨਸੈਪਟ ਆ ਗਿਆ। ਫੁੱਲ ਹੈਵੀ ਵਰਕ ਹੈ ਸ਼ਰਟ ਤੇ, ਨਾਲ ਇਸ ਦੇ ਵਿਸਕੋਸ ਕਰੇਪ ਦੀ ਬਾਟਮ ਹੈਗੀ ਹੈ। ਸਲਵਾਰ ਵਿਸਕੋਸ ਕਰੇਪ ਦੀ ਹੈ, ਸ਼ਰਟ ਪਿਓਰ ਔਰਗੈਂਜ਼ਾ ਦਾ ਹੈਗਾ ਤੇ ਵਰਕ ਉੱਪਰ ਕੀਤਾ ਹੋਇਆ ਪੂਰਾ ਸ਼ਰਟ ਤੇ। ਤੁਸੀਂ ਦੇਖ ਸਕਦੇ ਹੋ, ਸ਼ਰਟ ਬਣੇਗਾ ਨਾ, ਫਰੰਟ ਵੀ ਇਹਦਾ ਇੰਨਾ ਹੀ ਹੈਵੀ ਹੋਏਗਾ ਜਿੰਨਾ ਵਰਕ ਕੀਤਾ ਹੈ, ਤੇ ਬੈਕ ਸਾਈਡ ਤੇ ਵੀ। ਤੁਹਾਨੂੰ ਐਕਸਟਰਾ ਕੁਝ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਬਟ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਰੈਡੀ ਕਰਵਾ ਸਕਦੇ ਹੈਗੇ ਹੋ ਤੁਸੀਂ ਨਾਲ। ਦੁਪੱਟੇ ਨੂੰ ਲੇਸ ਵਗੈਰਾ ਲਗਾ ਕੇ, ਅੱਛਾ ਦੁਪੱਟਾ ਨਾਲ ਰੈਡੀ ਕਰਕੇ ਬਹੁਤ ਹੀ ਵਧੀਆ ਸੂਟ ਬਣਵਾ ਸਕਦੇ ਹੈਗੇ ਹੋ ਤੁਸੀਂ। ਇਹ ਵਾਲਾ ਫੈਬਰਿਕ ਵੀ 2.5-2.5 ਮੀਟਰ ਦੀ ਕੱਟ ਆਏਗੀ, ਬਾਕੀ ਵੱਧ ਘੱਟ ਲੈਣਾ ਹੋਏ ਉਹ ਵੀ ਲੈ ਸਕਦੇ ਹੈਗੇ ਹੋ ਤੁਸੀਂ। ਕਲਰ ਬੜੇ ਹੀ ਸਰਦਾਰੀ ਜਿਹੇ ਆ, ਦੇਖੋ ਬੜੇ ਸੋਹਣੇ ਨੇ। ਜਿਹੜਾ ਇਹਦਾ ਕੰਬੀਨੇਸ਼ਨ ਆ, ਤੁਸੀਂ ਆਪਣੀ ਮਰਜ਼ੀ ਨਾਲ ਵੀ ਬਣਵਾ ਸਕਦੇ ਹੈਗੇ ਹੋ। ਕਿਸੇ ਵੀ ਕਲਰ ਦੀ ਬਾਟਮ ਆਪਣੇ ਕੋਲੋਂ ਲਗਵਾ ਸਕਦੇ ਹੋ ਸ਼ਰਟ ਦੇ ਨਾਲ, ਜੇ ਲਗਵਾਉਣੀ ਹੈਗੀ ਹੈ ਤਾਂ। ਨੈਕਸਟ ਬਨਾਰਸੀ ਦੇ ਵਿੱਚ ਹੈਗੇ ਆ, ਬੜਾ ਹੀ ਸੋਹਣੇ। ਮਤਲਬ ਇਹ ਵਾਲਾ ਜਿਹੜਾ ਕੰਸੈਪਟ ਆ, ਇਸ ਦਾ ਟਰੈਂਡ ਕਦੇ ਨਹੀਂ ਜਾਂਦਾ ਗਾ, ਹਮੇਸ਼ਾ ਹੀ ਮਤਲਬ ਇਹ ਟਰੈਂਡ ਦੇ ਵਿੱਚ ਰਹਿੰਦਾ ਹੈਗਾ। ਨੈਕਸਟ ਪਿਓਰ ਕਰੇਪ ਦੀ, ਹਾਂਜੀ, ਕਰੇਪ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਸੋ ਕਰੇਪ ਦੇ ਫੈਬਰਿਕ ਹੈ ਇਹ ਸਾਰੇ। ਪ੍ਰਿੰਟ ਹੈ, ਮਤਲਬ ਪਿਓਰ ਕਰੇਪ ਦਾ ਫੈਬਰਿਕ। ਪ੍ਰਿੰਟ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਆ। ਆਲ ਓਵਰ 5 ਮੀਟਰ ਸੂਟ ਆਏਗਾ। ਤੁਸੀਂ ਇਹਨਾਂ ਦਾ Punjabi Suit ਬਣਾ ਸਕਦੇ ਹੋ, ਲੌਂਗ ਫਰੋਕ ਸੂਟ ਬਣਾ ਸਕਦੇ ਹੋ, ਅਨਾਰਕਲੀ ਬਣਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ। ਕਰੇਪ ਦੇ ਕੋਟ ਸੈੱਟ ਬਣਾਉਣ ਦਾ ਵੀ ਬਹੁਤ ਟਰੈਂਡ ਆ। ਲੇਸਿੰਗ ਵਗੈਰਾ, ਕਾਲਰ ਵਗੈਰਾ ਲਗਵਾ ਕੇ, ਲਾਈਨਿੰਗ ਲਗਾ ਕੇ ਤਾਂ ਇਸ ਨੂੰ ਬਹੁਤ ਅੱਛਾ ਤੁਸੀਂ ਕੋਟ ਸੈੱਟ ਬਣਵਾ ਸਕਦੇ ਹੈਗੇ ਹੋ। Punjabi Suit ਤਾਂ ਬਣ ਹੀ ਜਾਏਗਾ, ਉਸ ਤੋਂ ਬਿਨਾਂ ਜਿੰਨੀਆਂ ਵੀ ਸਲਵਾਰਾਂ ਚੱਲ ਰਹੀਆਂ ਅੱਜ ਕੱਲ੍ਹ, ਫਰਸ਼ੀ ਸਲਵਾਰ, ਸਟਰੇਟ ਸਲਵਾਰ, ਜਿਸ ਤਰ੍ਹਾਂ ਦੀ ਵੀ ਸਲਵਾਰ ਬਣਵਾਉਣਾ ਚਾਹੁੰਦੇ ਹੋ ਬਣਵਾ ਸਕਦੇ ਹੈਗੇ ਹੋ, ਕਿਉਂਕਿ ਕੱਪੜਾ ਖੁੱਲ੍ਹਾ ਡੁੱਲਾ ਆਏਗਾ, 5 ਮੀਟਰ ਆਏਗਾ ਪੂਰਾ, ਤਾਂ ਤੁਸੀਂ ਉਸਨੂੰ ਆਪਣੇ ਤਰੀਕੇ ਨਾਲ ਸੂਟ ਨੂੰ ਡਿਜ਼ਾਇਨ ਕਰ ਸਕਦੇ ਹੋ ਅਤੇ ਬਣਵਾ ਸਕਦੇ ਹੋ। ਕਲਰ ਸਾਰੇ ਹੀ ਚੈੱਕ ਕਰ ਲਓ ਤੁਸੀਂ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ ਸਕਰੀਨਸ਼ੋਟ ਲੈ ਕੇ ਜੋ ਨੰਬਰ ਸਕਰੀਨ 'ਤੇ ਚੱਲ ਰਿਹਾ WhatsApp 'ਤੇ, ਉੱਥੇ ਮੈਨੂੰ ਮੈਸੇਜ ਕਰ ਸਕਦੇ ਹੋ ਅਤੇ ਫੁੱਲ ਡਿਟੇਲ ਸੂਟ ਬਾਰੇ ਹੋਰ ਲੈਣੀ ਹੋਏ ਲੈ ਸਕਦੇ ਹੈਗੇ ਹੋ।
ਨੰਬਰ 2 ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਕੰਮ ਆਪਣਾ ਟਰਸਟਿਡ ਹੈਗਾ, 100% ਟਰਸਟਿਡ ਹੈਗਾ, ਇਹ ਨਹੀਂ ਵੀ ਕੋਈ ਫੇਕ ਆ, ਅਸੀਂ ਪੇਮੈਂਟ ਕਰਵਾ ਲਾਂਗੇ ਤਾਂ ਸੂਟ ਨਹੀਂ ਭੇਜਾਂਗੇ, ਕਿਉਂਕਿ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਫਰੋਡ ਹੋ ਰਹੇ ਨੇ ਲੋਕਾਂ ਦੇ ਨਾਲ। ਬਟ ਆਪਣਾ ਐਵੇਂ ਦਾ ਕੰਮ ਨਹੀਂ ਹੈਗਾ। ਤੁਸੀਂ ਮੈਨੂੰ ਜਿਹੜਾ ਵੀ ਅਸੀਂ ਨੰਬਰ ਦੇਵਾਂਗੇ ਉਸ 'ਤੇ ਕਾਲ, ਮੈਸੇਜ, ਵੀਡੀਓ ਕਾਲ ਸਭ ਕੁਝ ਤੁਸੀਂ ਕਰ ਸਕਦੇ ਹੈਗੇ ਹੋ ਜੀ। ਅਤੇ ਦੇਖੋ, ਇਹ ਸਾਰੇ ਪ੍ਰਿੰਟ ਬੜੇ ਹੀ ਪਿਆਰੇ ਨੇ, ਇਹਨਾਂ 'ਚੋਂ ਜਿਹੜਾ ਵੀ ਪਸੰਦ ਹੈ। ਔਡਰ ਕਰਨਾ ਕਿਵੇਂ ਹੈ, ਕਈ ਪੁੱਛਦੇ ਕਿਵੇਂ ਕਰਨਾ, ਤਾਂ ਸਕਰੀਨਸ਼ੋਟ ਲੈਣਾ, ਜਿਹੜਾ ਨੰਬਰ ਚੱਲ ਰਿਹਾ ਮੇਰਾ ਉਸ 'ਤੇ ਮੈਸੇਜ ਕਰਨਾ ਹੈਗਾ, ਤਾਂ ਫਿਰ ਇਹ ਸਕਰੀਨਸ਼ੋਟ ਸੈਂਡ ਕਰਨਾ, ਫਿਰ ਅਸੀਂ ਤੁਹਾਨੂੰ ਦੱਸਾਂਗੇ ਉਸ ਟਾਈਮ ਇਹ ਵਾਲਾ ਪ੍ਰਿੰਟ ਅਵੇਲੇਬਲ ਹੈਗਾ ਕਿ ਨਹੀਂ ਹੈਗਾ, ਕਿਉਂਕਿ ਕਈ ਵਾਰੀ ਸੋਲਡ ਹੋ ਜਾਂਦਾ। ਅਗਰ ਅਵੇਲੇਬਲ ਹੋਇਆ ਤਾਂ ਤੁਸੀਂ ਉਸ ਤੋਂ ਬਾਅਦ ਸਾਨੂੰ ਪੇਮੈਂਟ ਕਰ ਦਿਓ ਜੀ, ਆਪਣਾ ਐਡਰੈਸ ਸੈਂਡ ਕਰ ਦਿਓ ਜੀ। ਐਡਰੈਸ ਪ੍ਰੋਪਰ ਹੋਣਾ ਚਾਹੀਦਾ, ਪਿੰਨ ਕੋਡ ਜ਼ਰੂਰ ਹੋਣਾ ਚਾਹੀਦਾ ਹੈਗਾ। ਅਤੇ ਜਿਹੜਾ ਕੋਰੀਅਰ ਹੈ 7-8 ਡੇ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਤੁਹਾਨੂੰ ਟਰੈਕਿੰਗ ਪ੍ਰੋਵਾਈਡ ਕਰਵਾਈ ਜਾਏਗੀ। ਤੁਸੀਂ ਆਪਣਾ ਕੋਰੀਅਰ ਟਰੈਕ ਵੀ ਕਰ ਸਕਦੇ ਹੈਗੇ ਹੋ, ਭਾਵੇਂ ਤੁਸੀਂ ਪਿੰਡ 'ਚ ਬੈਠੇ ਹੋ, ਤੁਹਾਡੇ ਪੋਸਟ ਆਫਿਸ ਦੇ ਵਿੱਚ ਜਿਹੜਾ ਸੂਟ ਹੈ ਆ ਜਾਏਗਾ। ਅਗਰ ਸਿਟੀ 'ਚ ਹੈ ਤਾਂ ਸਿਟੀਜ਼ ਦੀਆਂ ਅਲੱਗ-ਅਲੱਗ ਕੋਰੀਅਰ ਸਰਵਿਸ ਹੁੰਦੀਆਂ, ਉਹ ਤੁਸੀਂ ਆਪਣੀ ਮਰਜ਼ੀ ਨਾਲ ਵੀ ਲਗਵਾ ਸਕਦੇ ਹੋ, ਜਿਵੇਂ DTC courier, Blue Dart, Track On ਵਗੈਰਾ, ਜਿਹੜੀ ਵੀ ਲਗਵਾਉਣੀ ਚਾਹੁੰਦੇ ਹੋ ਲਗਵਾ ਸਕਦੇ ਹੈਗੇ ਹੋ। ਆਹ ਦੇਖੋ ਜੀ, ਇਹ ਬਹੁਤ ਸੋਹਣੇ ਕਰੇਪ ਦੇ ਸੂਟ ਨੇ, ਬੜੇ ਹੀ ਫੁੱਲ ਹੈਵੀ ਵਰਕ ਹੈ। ਦੇਖੋ ਇਹਨਾਂ 'ਤੇ ਪਾਰਟੀ ਵੇਅਰ ਹੈ ਅਤੇ ਬੁਟੀਕ ਸਟਾਈਲ ਇਹ ਫੈਬਰਿਕ ਰਹਿਣ ਵਾਲੇ ਹੈ ਸਾਰੇ। ਤੁਸੀਂ ਇਹਨਾਂ ਨੂੰ ਆਪਣੀ ਮਰਜ਼ੀ ਨਾਲ ਡਿਜ਼ਾਇਨ ਕਰ ਸਕਦੇ ਹੈਗੇ ਹੋ, ਆਪਣੀ ਮਰਜ਼ੀ ਨਾਲ ਫੈਬਰਿਕ ਵੱਧ ਲੈਣਾ ਲੈ ਸਕਦੇ ਹੋ, ਕਿਉਂਕਿ ਕਈ 3 ਮੀਟਰ ਬੋਟਮ ਹੀ, ਅੱਜ ਵੀ 3 ਮੀਟਰ ਬੋਟਮ ਹੀ ਵੀਅਰ ਕਰਦੇ ਨੇ, 3 ਮੀਟਰ ਫੈਬਰਿਕ ਐਕਸਟਰਾ ਲੈ ਸਕਦੇ ਹੈਗੇ ਨੇ। ਤਾਂ ਸਾਰੇ ਹੀ ਸ਼ੇਡ, ਸਾਰੇ ਹੀ ਕਲੈਕਸ਼ਨ ਬਹੁਤ ਹੀ ਪਿਆਰੀ ਹੈਗੀ ਹੈ। ਸੋ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਸਕਰੀਨਸ਼ੋਟ ਲੈਂਦੇ ਜਾਇਓ। ਅਤੇ ਇੱਕ ਗੱਲ ਹੋਰ, ਅਗਰ ਕਿਸੇ ਨੇ ਵੀ ਘਰ ਬੈਠ ਕੇ ਆਪਣਾ ਕੰਮ ਸਟਾਰਟ ਕਰਨਾ ਔਨਲਾਈਨ ਜ਼ੀਰੋ ਇਨਵੈਸਟਮੈਂਟ 'ਤੇ, ਬਿਨਾਂ ਪੈਸੇ ਲਗਾਏ ਤੁਸੀਂ ਵੀ ਆਪਣਾ ਔਨਲਾਈਨ ਕੰਮ ਕਰਨਾ ਚਾਹੁੰਦੇ ਹੋ, ਫ੍ਰੀ ਹੋ, ਆਪਣਾ ਟਾਈਮ ਹੈ ਜਿਹੜਾ ਤੁਸੀਂ ਕੰਮ ਦੇ ਵਿੱਚ ਲਗਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਨਾਲ ਰਲ ਕੇ ਆਪਣਾ ਰੀਸੇਲਿੰਗ ਦਾ, ਸੂਟਾਂ ਦਾ ਕੰਮ ਔਨਲਾਈਨ ਫ੍ਰੀ ਕੋਸਟ 'ਤੇ ਸਟਾਰਟ ਕਰ ਸਕਦੇ ਹੋ। ਮੈਂ ਤੁਹਾਨੂੰ ਪੂਰਾ ਗਾਈਡ ਕਰਾਂਗੀ ਵੀ ਕੰਮ ਕਿਵੇਂ ਕਰਨਾ, ਤੁਸੀਂ ਕਿਵੇਂ ਕਰ ਸਕਦੇ ਹੋ, ਅਸੀਂ ਤੁਹਾਨੂੰ ਪੂਰਾ ਕੋਆਪਰੇਟ ਕਰਾਂਗੇ। ਤਾਂ ਇਸ ਲਈ ਤੁਸੀਂ ਆਪਣਾ ਸਾਰਾ ਬਾਇਓਡਾਟਾ ਸਾਨੂੰ ਸੈਂਡ ਕਰਿਓ ਅਗਰ ਤੁਸੀਂ ਵੀ ਔਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਹੈਗੇ ਹੋ ਤਾਂ। ਨੈਕਸਟ ਆਹ ਵਾਲੇ ਪ੍ਰਿੰਟ ਕੋਟਨ ਦੇ ਆ ਗਏ ਜੀ, ਬੜੇ ਸੋਹਣੇ ਬ੍ਰਾਂਡਡ ਫੈਬਰਿਕ ਰਹਿਣ ਵਾਲਾ ਹੈਗਾ ਜੀ। ਇਹ ਬਹੁਤ ਹੀ ਸੋਹਣਾ ਸੋਫਟ ਹੈ, ਲੈਵਲਿਨ ਦੇ ਇਹ ਪ੍ਰਿੰਟ ਆ। ਗਿਜ਼ਾ ਦੇ ਵਿੱਚ ਵੀ ਪਹਿਲਾਂ ਆਏ ਸੀ, ਉਹ ਸਾਰੇ ਹੀ ਸੋਲਡ ਆਊਟ ਹੋ ਗਏ ਸੀਗੇ। ਤਾਂ ਸਾਰੇ ਪ੍ਰਿੰਟ ਬੜੇ ਪਿਆਰੇ ਪਿਆਰੇ ਆ, ਦੇਖੋ ਬ੍ਰਾਂਡ ਦੇ ਸਟੈਂਪ ਲੱਗੀ ਹੋਈ ਹੈ ਸਾਈਡ ਤੇ। ਸੋ ਮੈਂ ਤੁਹਾਨੂੰ ਅੱਜ ਲਿਲਨ ਦੀ, ਕਰੇਬ ਦੀ, ਕੋਟਨ ਦੀ ਸਾਰੀ ਹੀ, ਚੰਦੇਰੀ ਕੋਟਨ ਦੀ ਸਾਰੀ ਹੀ ਕਲੈਕਸ਼ਨ ਦਿਖਾਈ ਹੈ। ਇਹ ਜਸਟ ਇੱਕ ਤੁਹਾਨੂੰ ਮੈਂ ਥੋੜ੍ਹੀ ਥੋੜ੍ਹੀ ਇੱਕ ਡੈਮੋ ਦਿਖਾਇਆ ਵੀ ਐਵੇਂ ਦੀ ਕਲੈਕਸ਼ਨ ਮਿਲ ਜੇਗੀ। ਬਾਕੀ ਤੁਸੀਂ ਆਪਣਾ WhatsApp group join ਕਰ ਸਕਦੇ ਹੋ, ਘੱਟ ਰੇਂਜ ਵਾਲੇ ਸੂਟਸ ਵੀ ਲੈ ਸਕਦੇ ਹੋ, 500 600 ਤੋਂ ਜਿਹੜੇ ਸਟਾਰਟ ਹੁੰਦੇ ਨੇ ਉਹ ਵੀ ਲੈ ਸਕਦੇ ਹੋ ਘਰ ਪਾਉਣ ਲਈ ਡੇਲੀ ਰੂਟੀਨ 'ਚ। ਬਾਕੀ ਆਪਾਂ ਨਵੀਆਂ ਨਵੀਆਂ ਆਫਰਾਂ ਲਾਉਂਦੇ ਰਹਿੰਦੇ ਹੈਗੇ ਆ, ਤਾਂ ਤੁਸੀਂ ਸਾਨੂੰ WhatsApp 'ਤੇ ਜੁਆਇਨ ਕਰ ਸਕਦੇ ਹੈਗੇ ਹੋ, ਨੰਬਰ ਸੇਵ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਸਟੇਟਸ ਦਿਖ ਸਕੇ, ਕਿਉਂਕਿ ਆਫਰਸ ਵਗੈਰਾ ਆਪਾਂ WhatsApp 'ਤੇ ਹੀ ਪਾਉਂਦੇ ਹਾਂ, YouTube 'ਤੇ ਪਾਉਣੀਆਂ ਪੋਸੀਬਲ ਨਹੀਂ ਹੁੰਦੀਆਂ, ਕਿਉਂਕਿ ਬਹੁਤ ਟਾਈਮ ਲੱਗ ਜਾਂਦਾ ਵੀਡੀਓ ਪਾਉਣ ਨੂੰ, ਫਿਰ ਉਸ ਤੋਂ ਬਾਅਦ ਤੁਹਾਡੇ ਤੱਕ ਪਹੁੰਚਣ ਨੂੰ, ਉਦੋਂ ਤੱਕ ਜਿਹੜਾ ਕੀ ਆਫਰ ਖਤਮ ਹੋ ਜਾਂਦਾ ਹੈਗਾ। ਸੋ ਇਸ ਲਈ ਤੁਸੀਂ ਸਾਡਾ WhatsApp number save ਕਰ ਸਕਦੇ ਹੈਗੇ ਹੋ, ਡੇਲੀ ਦੇ ਸਟੇਟਸ ਅਪਡੇਟਸ ਦੇਖ ਸਕਦੇ ਹੈਗੇ ਹੋ ਤੁਸੀਂ ਆਪਣੀਆਂ। ਅਤੇ ਬਾਕੀ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਜਿਹੜੀ ਵੀਡੀਓ ਮੈਂ ਅਪਲੋਡ ਕਰਾਂ ਤੁਹਾਨੂੰ ਜਲਦੀ ਹੀ ਮਿਲ ਜਾਵੇ ਅਤੇ ਮੈਨੂੰ ਤੁਹਾਨੂੰ ਇਹ ਨਾ ਕਹਿਣਾ ਪਵੇ ਵੀ ਇਹ ਸੂਟ ਸੋਲਡ ਆਊਟ ਹੋ ਗਿਆ ਹੈਗਾ, ਕਿਉਂਕਿ ਵੀਡੀਓ ਲੇਟ ਪਹੁੰਚਦੀ ਹੈ ਤਾਂ ਸੋਲਡ ਹੋ ਜਾਂਦੇ।